ਵਿਧਾਨ ਸਭਾ ਦੇ ਇਸ ਇਜਲਾਸ ਦੇ ਮੌਕੇ ਤੇ ਦੋ ਡਿਵੈਲਪਮੈਂਟਸ ਜਿਹੜੀਆਂ ਵਾ ਉਹ ਵੇਖਣ ਨੂੰ ਮਿਲੀਆਂ ਵਾ। ਇੱਕ ਤੇ ਹੈ ਕਿ ਇਸ ਮੌਕੇ ਤੇ ਵਿਧਾਨ ਸਭਾ ਦੇ ਬਾਹਰ ਕਈ ਵਿਰੋਧ ਧਰਨੇ ਹੋ ਰਹੇ ਆ, ਇਸ ਵੇਲੇ ਕਈ ਮੁਜ਼ਾਹਰੇ ਹੋ ਰਹੇ ਆ। ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਆਲਮੋਸਟ ਸੱਤ ਜਾਂ ਅੱਠ ਹਜ਼ਾਰ ਦੀ ਤਾਦਾਦ ਦੇ ਵਿੱਚ ਉੱਥੇ ਆ ਕੇ ਧਰਨਾ ਦਿੱਤਾ ਹੋਇਆ ਵਾ ਔਰ ਉਹ ਜਿੰਨੇ ਤੱਕ ਵਿਧਾਨ ਸਭਾ ਦਾ ਇਜਲਾਸ ਖਤਮ ਨਹੀਂ ਹੋਣਾ, ਉਹਨਾਂ ਨੇ ਉੱਥੇ ਹੀ ਰਹਿਣਾ ਵਾ। ਕੁਝ ਦਿਨ ਪਹਿਲਾਂ ਬੁੱਢਾ ਦਰਿਆ ਨੂੰ ਲੈ ਕੇ ਇੱਕ ਉੱਥੇ ਮੋਰਚਾ ਲੱਗਾ ਔਰ ਕੱਲ ਉਹਨਾਂ ਦੇ ਕੁਝ ਜਿਹੜੇ ਵਰਕਰਸ ਨੇ ਅੱਜ ਉਹਨਾਂ ਨੇ ਅੱਜ ਚੰਡੀਗੜ੍ਹ ਆਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਡਿਟੇਨ ਉੱਥੇ ਕੀਤਾ ਗਿਆ। ਇੱਕ ਪਾਸੇ ਤੇ ਇਹ ਹੋ ਰਿਹਾ ਵਾ, ਵਿਧਾਨ ਸਭਾ ਦੇ ਅੰਦਰ ਵੀ ਹੁਣ ਆਮ ਆਦਮੀ ਪਾਰਟੀ ਦੇ ਵਿਰੋਧੀ ਜਿਹੜੇ ਸਨ ਉਹ ਤੇ ਬੋਲ ਹੀ ਰਹੇ ਆ, ਉਹਨਾਂ ਦੇ ਆਪਣੇ ਐਮਐਲਏ ਵੀ ਬੋਲ ਰਹੇ ਆ। ਇਹਦੇ ਕੀ ਮਾਇਨਾ ਵਾ? ਇਹਦਾ ਮਤਲਬ ਹੈ ਕੋਈ ਇਹੋ ਜਿਹੀ ਸਰਕਾਰ ਦੀ ਮੈਕੈਨਿਜ਼ਮ ਹੈ ਨਹੀਂ ਜਿੱਥੇ ਲੋਕਾਂ ਦੀਆਂ ਗ੍ਰੀਵੈਂਸਸ, ਐਮਐਲਏ ਦੀਆਂ ਗ੍ਰੀਵੈਂਸਸ ਸੁਣੀਆਂ ਜਾ ਸਕਣ। ਸੋ ਸਭ ਤੋਂ ਪਹਿਲਾਂ ਤੇ ਹੁਣ ਕਿਸਾਨੀ ਧਰਨਾ ਕਈ ਆਲਮੋਸਟ ਦੋ ਤਿੰਨ ਸਾਲ ਤੋਂ ਲੱਗਾ ਵਾ ਪੰਜਾਬ ਦੇ ਵਿੱਚ ਵੀ, ਉਹ ਤੋਂ ਪਹਿਲਾਂ ਦਿੱਲੀ ਦੇ ਵਿੱਚ ਲੱਗਾ ਸੀ। ਸਰਕਾਰ ਨੇ ਕੀ ਕੋਸ਼ਿਸ਼ ਕੀਤੀ, ਕੀ ਉਹਨਾਂ ਨੇ ਕੋਈ ਕਮੇਟੀ ਬਣਾਈ ਜਿਹੜੀ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਇਹਨਾਂ ਦੇ ਮਸਲੇ ਕੇਂਦਰ ਤੱਕ ਲੈ ਕੇ ਜਾਵੇ? ਸੋ ਬਸ ਉਹ ਧਰਨੇ ਤੇ ਬੈਠੇ ਆ ਵਿਚਾਰੇ, ਸੜਕਾਂ ਤੇ ਆਏ ਆ ਤੇ ਤੁਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਅੰਦਰ ਬੰਦ ਆਪਣਾ ਨਜ਼ਰ ਬੰਦ ਕੀਤਾ ਵਾ। ਸੋ ਇਸ ਤਰ੍ਹਾਂ ਥੋੜਾ ਸਰਕਾਰਾਂ ਚੱਲਦੀਆਂ। ਇਸੇ ਤਰ੍ਹਾਂ ਬੁੱਢਾ ਦਰਿਆ, ਬੁੱਢਾ ਦਰਿਆ ਦੇ ਉੱਪਰ ਇਹ ਪਿਛਲੇ ਪਤਾ ਨਹੀਂ ਚਾਰ ਪੰਜ ਸਰਕਾਰਾਂ ਆ ਗਈਆਂ, ਚਲੀਆਂ ਗਈਆਂ, ਪਰ ਬੁੱਢਾ ਦਰਿਆ ਦੀ ਹਾਲਤ ਸੁਧਰੀ ਨਹੀਂ। ਮੈਨੂੰ ਬੜੀ ਹੈਰਾਨੀ ਹੋਈ ਕਿ ਜਦੋਂ ਮਨਪ੍ਰੀਤ ਅਯਾਲੀ ਨੇ ਮਸਲਾ ਚੁੱਕਿਆ ਤੇ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਉਹਨਾਂ ਨੂੰ ਕਿਹਾ ਜੀ ਵੀ ਤੁਸੀਂ ਤੇ ਉਸ ਕਮੇਟੀ ਦੇ ਮੈਂਬਰ ਜੇ, ਬੁੱਢਾ ਦਰਿਆ ਦੀ ਜਿਹੜੀ ਹਾਊਸ ਕਮੇਟੀ ਆ ਉੱਥੇ ਮਸਲਾ ਰੱਖੋ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਪੀਕਰ ਸਾਹਿਬ ਨੂੰ ਵੀ ਇਹ ਦੋ ਵੱਖਰੇ ਮਸਲੇ ਨੇ। ਵਿਧਾਨ ਸਭਾ ਦੀ ਕਮੇਟੀ ਨੂੰ ਹੋ ਸਕਦਾ ਦੋ ਸਾਲ ਲੱਗ ਜਾਣ ਆਪਣੀ ਰਿਪੋਰਟ ਦਿੰਦਿਆਂ ਨੂੰ, ਉਹ ਇੱਕ ਲੈਜਿਸਲੇਟਿਵ ਐਕਸ਼ਨ ਲੈਣਗੇ, ਇੱਕ ਸਿਫਾਰਿਸ਼ ਦੇਣਗੇ, ਪਰ ਦੂਜੇ ਪਾਸੇ ਐਡਮਿਨਿਸਟ੍ਰੇਟਿਵਲੀ ਕੀ ਹੋ ਰਿਹਾ? ਜੋ ਮਨਪ੍ਰੀਤ ਅਯਾਲੀ ਚੁੱਕ ਰਹੇ ਸੀ ਉਹ ਐਡਮਿਨਿਸਟ੍ਰੇਟਿਵਲੀ ਪੁੱਛ ਰਹੇ ਸੀ ਵੀ ਕੀ ਕੀਤਾ ਜਾਣਾ ਜਾਣਾ ਚਾਹੀਦਾ ਵਾ, ਕਿਉਂ ਨਹੀਂ ਇਹ ਹੋ ਰਿਹਾ, ਕੀ ਕੀਤਾ ਤੁਸੀਂ? ਆਫਟਰ ਆਲ ਇੱਕ ਐਮਐਲਏ ਨੇ ਜਿਹਨੇ ਆਪਣਾ ਪੱਥਰ ਜਿਹੜਾ ਵਾ ਉਹ ਮੁੱਖ ਮੰਤਰੀ ਵੱਲੋਂ ਪੱਥਰ ਲਾਇਆ ਸੀ, ਉਹ ਕਿਉਂ ਭੰਨਿਆ? ਇਹਦਾ ਮਤਲਬ ਹੈ ਸਰਕਾਰ ਦੀ ਕਾਰਗੁਜ਼ਾਰੀ ਸਹੀ ਨਹੀਂ, ਉਹ ਕਾਰਗੁਜ਼ਾਰੀ ਸਹੀ ਕਰਨ ਦੀ ਲੋੜ ਆ, ਡਾਇਰੈਕਸ਼ਨਸ ਦੇਣ ਦੀ ਲੋੜ ਆ ਵੀ ਇਹ ਦਰਿਆ ਜਿਹੜਾ ਵਾ ਅਗਲੇ ਤਿੰਨਾਂ ਮਹੀਨਿਆਂ ਦੇ ਵਿੱਚ ਸਾਫ਼ ਕੀਤਾ ਜਾਵੇ, ਜਿੰਨੀਆਂ ਫੈਕਟਰੀਆਂ ਉਹ 'ਚ ਗੰਦ ਪਾ ਰਹੀਆਂ ਇੱਕ ਵਾਰੀ ਬੰਦ ਕਰਕੇ ਉਹਨਾਂ ਦਾ ਆਲਟਰਨੇਟਿਵ ਉਹਨਾਂ ਨੂੰ ਲੱਭੇ ਜਾਵੇ। ਕਹਿਣ ਦਾ ਮਤਲਬ ਹੈ ਕਿ ਵਿਧਾਨ ਸਭਾ ਦੇ ਵਿੱਚ ਮਸਲੇ ਇਸ ਕਰਕੇ ਚੁੱਕੇ ਜਾ ਰਹੇ ਨੇ ਕਿ ਹੋਰ ਕਿਸੇ ਪਾਸੇ ਕੋਈ ਮੈਕੈਨਿਜ਼ਮ ਹੈ ਨਹੀਂ। ਹੁਣ ਆਮ ਆਦਮੀ ਪਾਰਟੀ ਕੁਛ ਕਈ ਸਵਾਲ ਉੱਠਦੇ ਆ ਵੀ ਉਹ ਕਿਉਂ ਆਪਣੇ ਮਸਲੇ ਜਿਹੜੇ ਵਿਧਾਨ ਸਭਾ 'ਚ ਲੈ ਕੇ ਆਉਂਦੇ ਆ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਕੌਣ ਹੈ? ਹੈ ਕੋਈ ਉਹਨਾਂ ਦਾ ਵਾਲੀ ਵਾਰਸ? ਹੈ ਕੋਈ ਉਹਨਾਂ ਦੀ ਗੱਲਬਾਤ ਪੁੱਛਣ ਵਾਲਾ ਬੰਦਾ? ਮੁੱਖ ਮੰਤਰੀ ਦੇ ਆਫਟਰ ਆਲ ਬੜੇ ਬਿਜ਼ੀ ਨੇ, ਉਹਨਾਂ ਕੋਲ ਕਿੰਨਾ ਕੁ ਸਮਾਂ ਵਾ ਇਹਨਾਂ ਦੀਆਂ ਗੱਲਾਂ ਸੁਣਨ ਨੂੰ? ਨਾਰਮਲੀ ਪਾਰਟੀਆਂ ਜਿਹੜੀਆਂ ਵਾ, ਇੱਕ ਮੁੱਖ ਮੰਤਰੀ ਹੁੰਦਾ, ਇੱਕ ਪਾਰਟੀ ਦਾ ਪ੍ਰਧਾਨ ਹੁੰਦਾ, ਜਿਹੜਾ ਪਾਰਟੀ ਦੇ ਪ੍ਰਧਾਨ ਕੋਲ ਜਿਹੜੇ ਵਰਕਰ ਨੇ, ਐਮਐਲਏ ਨੇ ਜਾਂ ਬਾਕੀ ਲੋਕ ਨੇ, ਉਹਨਾਂ ਕੋਲ ਜਾ ਸਕਦੇ ਆ। ਸੋ ਉਹ ਮੈਕੈਨਿਜ਼ਮ ਬਣਾਇਆ ਹੀ ਨਹੀਂ।
ਕੁਝ ਚਿਰ ਜਿਹੜਾ ਵਾ ਇੱਕ ਹੋਰ ਬਹੁਤ ਗਲਤ ਮੈਕੈਨਿਜ਼ਮ ਲਿਆਉਣ ਦੀ ਕੋਸ਼ਿਸ਼ ਕੀਤੀ ਵੀ ਦਿੱਲੀ ਦੇ ਬੰਦੇ ਇੱਥੇ ਲਿਆ ਕੇ ਬਿਠਾਤੇ ਤੁਸੀਂ, ਇੱਕ ਰਾਜ ਸਭਾ ਦੇ ਮੈਂਬਰ ਨੂੰ ਤੁਸੀਂ ਕੋਠੀ ਦੇ ਕੇ ਇੱਥੇ ਪੰਜਾਬ 'ਚ ਬਿਠਾਤਾ, ਐਡਵਾਈਜ਼ਰ ਲਾਤਾ ਉਹਨੂੰ। ਇਸ ਤਰ੍ਹਾਂ ਸਰਕਾਰਾਂ ਥੋੜ੍ਹਾ ਚੱਲਦੀਆਂ ਵਾ। ਨਾ ਤੇ ਦਿੱਲੀ ਤੋਂ ਸਰਕਾਰ ਚੱਲਣੀ ਆ ਜਾਂ ਇਹ ਇਕੱਲਾ ਬੰਦਾ ਸਰਕਾਰ ਚਲਾ ਸਕਦਾ ਵਾ। ਜੇ ਭਗਵੰਤ ਮਾਨ ਇਹ ਕੋਸ਼ਿਸ਼ ਕਰ ਰਿਹਾ ਜਾਂ ਉਹਨੂੰ ਲੱਗਦਾ ਵੀ ਮੈਂ ਇਕੱਲੇ ਨੇ ਸਰਕਾਰ ਚਲਾਉਣੀ ਹੈ, ਨਹੀਂ ਚੱਲਦੀ ਹੁੰਦੀ। ਇਹ ਇੱਕ ਕਲੈਕਟਿਵ ਰਿਸਪੌਂਸਿਬਿਲਿਟੀ ਦੀ ਕੈਬਨਿਟ ਹੁੰਦੀ ਹੈ, ਪੂਰੀ ਕੈਬਨਿਟ ਦੀ ਜ਼ਿੰਮੇਵਾਰੀ ਹੈ। ਮਿਨਿਸਟਰਾਂ ਨੂੰ ਐਮਪਾਵਰ ਕਰੋ, ਉਹਨਾਂ ਤੇ ਨਿਗਾਹ ਰੱਖੋ, ਉਹਨਾਂ ਨੂੰ ਸਲਾਹ ਦਿਓ, ਉਹਨਾਂ ਨੂੰ ਕਹੋ ਆਪਣੇ ਸਲਾਹਕਾਰ, ਚੰਗੇ ਸਲਾਹਕਾਰ ਲੈਣ। ਐਮਐਲਏਜ਼ ਨੂੰ ਐਮਪਾਵਰ ਕਰੋ, ਐਮਐਲਏਜ਼ ਨੂੰ ਡਿਵੈਲਪਮੈਂਟ ਦਾ, ਵਿਕਾਸ ਦਾ ਹਿੱਸਾ ਬਣਾਓ, ਜਵਾਬਦੇਹੀ ਬਣਾਓ। ਵਿਧਾਨ ਸਭਾ ਦੇ ਸੈਸ਼ਨ ਲੰਬੇ ਕਰੋ, ਉੱਥੇ ਵਿਚਾਰ ਚਰਚਾ ਹੋਵੇ, ਹਰ ਹਲਕੇ ਦੇ ਉੱਪਰ ਵਿਚਾਰ ਚਰਚਾ ਹੋਵੇ। ਸੋ ਕਹਿਣ ਦਾ ਮਤਲਬ ਆ ਕਿ ਇਹ ਜਿੰਨਾ ਚਿਰ ਤੱਕ ਇਸ ਤਰ੍ਹਾਂ ਦਾ ਹੀ ਮੈਕੈਨਿਜ਼ਮ ਨਹੀਂ ਬਣਾਵਾਂਗੇ, ਅੱਜ ਤੇ ਐਮਐਲਏ ਜਿਹੜੇ ਨੇ ਉਹ ਵਿਧਾਨ ਸਭਾ 'ਚ ਮਸਲਾ ਚੁੱਕ ਰਹੇ ਨੇ, ਕੱਲ ਨੂੰ ਆਮ ਆਦਮੀ ਪਾਰਟੀ ਜਾਂ ਸੱਤਾ ਧਿਰ ਦੇ ਆਪਣੇ ਐਮਐਲਏ ਸੜਕਾਂ ਤੇ ਵੀ ਮੁਜ਼ਾਹਰਿਆਂ ਤੇ ਬਹਿ ਸਕਦੇ, ਮੁਜ਼ਾਹਰੇ ਕਰ ਸਕਦੇ, ਧਰਨੇ ਲਾ ਸਕਦੇ ਆ। ਉਸ ਤੋਂ ਅਗਲਾ ਸਟੈਪ ਵੀ ਹੋ ਸਕਦਾ ਜੋ ਮਹਾਰਾਸ਼ਟਰ 'ਚ ਹੋਇਆ ਸੀ ਵੀ ਇਹ ਸਾਰੇ ਐਨ ਬਲਾਕ ਦੂਜੇ ਪਾਸੇ ਵੀ ਕਿਤੇ ਜਾ ਸਕਦੇ ਆ। ਤੁਸੀਂ ਆਮ ਆਦਮੀ ਪਾਰਟੀ ਆਮ ਗੱਲ ਕਰਦੀ ਰਹਿੰਦੀ ਜੀ ਆਪਰੇਸ਼ਨ ਲੋਟਸ ਬੀਜੇਪੀ ਕਰ ਰਹੀ ਹੈ, ਤੁਸੀਂ ਮੌਕਾ ਦੇ ਰਹੇ ਜੇ। ਜੇ ਤੁਸੀਂ ਇਸ ਤਰ੍ਹਾਂ ਹੀ ਅਸੰਤੁਸ਼ਟ, ਡਿਸਸੈਟੀਸਫਾਈਡ ਤੁਹਾਡੇ ਐਮਐਲਏ ਰਹਿਣਗੇ ਤਾਂ ਕਿਸੇ ਨਾ ਕਿਸੇ ਪਾਸੇ ਜਾਣਗੇ ਹੀ ਉਹ। ਸੋ ਇਹਦੇ ਨਾਲ ਦਲ ਬਦਲੂ ਵੀ ਹੋਊਗਾ ਫਿਰ। ਸੋ ਇਸ ਕਰਕੇ ਕਹਿਣ ਦਾ ਮਤਲਬ ਹੈ ਵੀ ਇੱਕ ਮੈਕੈਨਿਜ਼ਮ ਬਣਾਈ ਜਾਵੇ ਔਰ ਸਰਕਾਰ ਚਲਾਉਣੀ ਜਿਹੜੀ ਹੈ ਬਹੁਤ ਇੱਕ ਸੀਰੀਅਸ ਮਸਲਾ ਵਾ, ਇਹਨੂੰ ਸੀਰੀਅਸਲੀ ਚਲਾਉਣ ਦੀ ਲੋੜ ਹੈ।